ਹੋ ਪੁੱਛ ਪੁੱਛ ਤੇਰੀ ਕੋਈ ਕਰੂ ਗਰਕੇਸ਼ ਨੀ, ਜੱਟ ਪੱਲੇ ਹਰ ਵੇਲੇ ਕੰਜਰ ਕਲੇਸ਼ ਨੀ। ਹੋ ਜਦੋਂ ਡਾਂਗ ਉੱਤੇ ਡੇਰਾ ਕਰ ਬਹਿ ਗਿਆ ਨੀ, ਕਹੇਗੀ ਭੁਚਾਲ ਆ ਗਿਆ ਏ। ਹੋ ਪਾ ਦੂੰ ਜੱਟੀ ਟਿਊੜ ਦੇ ਖਿਲਾਰੇ ਜੱਟੀਏ, ਹੋ ਜੱਟ ਵਿੱਚ ਜਦੋਂ ਜੱਟਵਾਦ ਆ ਗਿਆ।
ਇੱਕ ਕਿਤਾਬ ਬਹੁਤ ਵਧੀਆ ਸੁਰਖੀਆਂ ਦੇ ਵਿੱਚ ਰਹੀ ਹੈ, ਘੰਟੋਂ ਕੀ ਪੜ੍ਹਾਈ ਮਿੰਟੋਂ ਮੇਂ। ਉਹਦੇ ਵਿੱਚ ਕਿਤਾਬਾਂ ਦੀ ਫਸਟ ਰੀਡਿੰਗ ਦੀ ਗੱਲ ਕੀਤੀ ਹੈ ਕਿ ਜੋ ਹਰ ਬੱਚੇ ਨੂੰ ਪੜ੍ਹਨੀ ਚਾਹੀਦੀ ਹੈ।
ਉਹ ਰਲ ਸੰਗ ਕਾਫਲੇ ਦੇ, ਉਹ ਛੇਤੀ ਬੰਨ੍ਹ ਬਿਸਤਰਾ ਕਾਫਰ, ਕਈ ਪਹਿਲੀ ਡਾਕ ਚੜ੍ਹੇ, ਉਹ ਬਾਕੀ ਟਿਕਟਾਂ ਲੈਣ ਮੁਸਾਫਰ, ਹੈ ਸਿਗਨਲ ਹੋਇਆ ਵਾ।
ਤੇ ਆਪਾਂ ਕਿ ਉਹਦੇ ਘਰੇ ਮਾਂ ਦੀ ਅਲੱਗ ਲਾਇਬ੍ਰੇਰੀ ਮਿਲੂਗੀ, ਬੇਟੇ ਦੀ ਅਲੱਗ ਮਿਲੇਗੀ, ਫਾਦਰ ਦੀ ਅਲੱਗ ਮਿਲੇਗੀ, ਡਾਟਰ ਦੀ ਅਲੱਗ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila Records ਫੇਸਬੁੱਕ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਜ਼ਿਲ੍ਹਾ ਬਠਿੰਡਾ ਮੇਲਿਆਂ ਦਾ ਗੜ੍ਹ ਤੇ ਮੇਲਾ ਲੱਗਿਆ ਜੀ ਜਾਗਦੇ ਜੁਗਨੂਆਂ ਦਾ। ਪਿਛਲੇ ਸਾਲ ਵੀ ਮੇਲਾ ਲੱਗਿਆ ਸੀ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਦੇਸੀ ਖਾਣੇ, ਦੇਸੀ ਗੱਲਾਂ, ਦੇਸੀ ਸਟੇਜਾਂ, ਦੇਸੀ ਕਲਾਕਾਰ, ਬਹੁਤ ਹੀ ਗੱਲਬਾਤ ਘੈਂਟ ਹੈ। ਤੇ ਮੇਰੇ ਨਾਲ ਬਾਈ ਗੈਰੀ ਢਿੱਲੋਂ, ਪੰਜਾਬੀ ਗੀਤਕਾਰੀ ਦੇ ਵੱਡੇ ਥੰਮ ਕਹਿ ਸਕਦੇ ਆ, ਜਿਨ੍ਹਾਂ ਦਾ ਜੱਟਵਾਦ Song ਜਿਹੜਾ ਪੂਰਾ ਸੁਪਰ ਡੁਪਰ ਹਿੱਟ। ਬਾਈ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ?
ਇਹ ਮੇਲਾ ਦੇਖਦੇ ਹੋ, ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ, ਕਿਵੇਂ ਮਹਿਸੂਸ ਕੀਤਾ ਮੇਲੇ ਦੀ?
ਬੇਲੀਆਂ ਦਾ।
ਤੁਸੀਂ ਸ਼ਾਨ ਦੇਖ ਕੇ ਆਏ ਹੋ, ਰੌਣਕ ਦੇਖ ਕੇ ਆਏ ਹੋ, ਕਿਵੇਂ ਲੱਗਿਆ, ਕੀ ਕੀ ਚੀਜ਼ਾਂ ਨਵੀਆਂ ਲੱਗੀਆਂ?
ਬਾਈ ਜੀ, ਮੇਲਾ ਮੇਨਲੀ ਗੱਲ ਕੀ ਹੈ ਨਾ ਵੀ ਮੇਲਾ ਸ਼ਬਦ ਦੇ ਵਿੱਚ ਕੀ ਹੈ, ਮੇਲ ਗਿਲ, ਮੇਲਾ ਗਿੱਲਾ।
ਜੀ ਜੀ
ਇੱਕ ਤਾਂ ਪਹਿਲੀ ਗੱਲ ਤਾਂ ਅਸੀਂ ਵੈਸੇ ਹੀ ਅੱਜ ਸੈਟਰਡੇ ਸੀ, ਚਲੋ ਫ੍ਰੀ ਟਾਈਮ ਸੀ, ਮੈਂ ਕਿਹਾ ਚਲੋ ਯਾਰ ਜਾ ਕੇ ਆਉਂਦੇ ਹਾਂ। ਔਰ ਇੱਥੇ ਇੰਨੇ ਯਾਰ ਦੋਸਤ ਮਿਲੇ, ਇੰਨੇ ਜਾਣਕਾਰ ਮਿਲੇ ਵੀ ਸਾਰਿਆਂ ਨੂੰ ਮਿਲ ਕੇ ਰੂਹ ਖੁਸ਼ ਹੋ ਗਈ, ਪਹਿਲੀ ਗੱਲ। ਦੂਜੀ ਗੱਲ ਕੀ ਹੈ ਵੀ ਇਹ ਮੇਲਾ ਜਿਹੜਾ ਇਸ ਦੇ ਵਿੱਚ ਇੱਕ ਤਾਂ ਬਹੁਤ ਸਾਰੇ ਪਬਲੀਕੇਸ਼ਨਸ ਆਏ ਹੋਏ ਨੇ ਜਿਹਦੇ ਤੋਂ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਬੁੱਕਸ ਖਰੀਦ ਸਕਦੇ ਹੋ, ਹਨਾ।
ਜੀ ਜੀ ਜੀ।
ਤੇ ਇਹਦੇ ਨਾਲ ਕੀ ਹੈ, ਲੋਕਾਂ ਦਾ ਜਿਹੜਾ ਪੜ੍ਹਨ ਦੇ ਵਿੱਚ ਰੁਚੀ ਹੈ ਜਿਹੜੀ ਉਹ ਵੱਧਦੀ ਹੈ।
ਰੁਚੀ ਹੈ ਜਿਹੜੀ ਉਹ ਵਧੂਗੀ।
ਔਰ ਦੂਸਰੇ ਪਾਸੇ ਕੀ ਹੈ ਵੀ ਬਹੁਤ ਸਾਰੇ ਦੇਸੀ ਖਾਣੇ ਜਿਹੜੇ ਜਵਾਕ ਅੱਜ ਕੱਲ੍ਹ ਦੇ ਨਵਾਂ ਪੂਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਾਣਦੇ ਨਹੀਂ।
ਬਿਲਕੁਲ
ਹੁਣ ਜਿਵੇਂ ਆਪਾਂ ਗੱਲ ਕਰੀਏ, ਇੱਥੇ ਬੇਬੇ ਦਾਣੇ ਭੁੰਨੀ ਜਾਂਦੀ ਹੈ, ਅੰਦਰ ਮਾਲ ਪੂੜੇ, ਗੁਲਗੁਲੇ ਤੇ ਖੀਰ, ਮੱਠੀਆਂ, ਉਸ ਤੋਂ ਬਾਅਦ ਹੋਰ ਆਪਣਾ ਬਹੁਤ ਸਾਰੀਆਂ ਜੜੀ ਬੂਟੀਆਂ ਵੇਚਣ ਵਾਲੇ ਬੈਠੇ ਨੇ, ਬਹੁਤ ਸਾਰੇ ਇਤਰ ਵਾਲੇ ਬੈਠੇ ਨੇ, ਤੇ ਹਰ ਤਰ੍ਹਾਂ ਦੀ ਮਤਲਬ ਕੀ ਹੈ ਆਈਟਮ ਹੈ ਜਿਹੜੀ ਇੱਥੇ ਅਵੇਲੇਬਲ ਹੈ।
ਜੀ, ਬਿਲਕੁਲ। ਹੂੰ ਬਿਲਕੁਲ।
ਤਾਂ ਸੱਭਿਆਚਾਰ ਦਾ ਇੱਕ ਬਹੁਤ ਵਧੀਆ ਪੇਸ਼ਕਾਰੀ ਹੁੰਦੀ ਹੈ।
ਬੜੇ ਵਧੀਆ ਵਧੀਆ ਬੁਲਾਰੇ ਆਏ ਆ ਢਿੱਲੋਂ ਸਾਹਿਬ। ਸਟੇਜ ਤੋਂ ਜਿਹੜਾ ਪਰਫਾਰਮੈਂਸ ਹੋ ਰਹੀ ਹੈ, ਗਾਇਕ ਵੀ ਆਇਆ, ਗੀਤਕਾਰ ਵੀ ਆਏ ਆ, ਔਰ ਜਿਹੜੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਵੀ ਚੱਲ ਰਹੀ ਹੈ, ਇਹ ਵੀ ਬੜੀ ਵਧੀਆ ਗੱਲ ਹੈ, ਬੱਚਿਆਂ ਨੂੰ ਸਮਝਾਉਣ ਲਈ ਬਹੁਤ ਵਧੀਆ ਮਾਧਿਅਮ ਹੈ।
ਬਿਲਕੁਲ ਬਿਲਕੁਲ ਜੀ। ਲਾਈਵ ਸਟੇਜ ਤੇ ਹੈ ਨਾ ਵੀ ਨਵੇਂ ਨਵੇਂ ਕਲਾਕਾਰਾਂ ਨੂੰ ਵੀ ਮੌਕਾ ਮਿਲਦਾ ਜੀ ਕੁਛ ਹੱਦ ਤੱਕ ਤਾਂ, ਪਹਿਲੀ ਗੱਲ।
ਜੀ ਜੀ ਜੀ
ਦੂਸਰਾ ਕੀ ਹੈ ਵੀ ਜਿਹੜੇ ਲੋਕ ਹੁਣ ਇਦਾਂ ਦੇ ਨੇ, ਬੁੱਧੀਜੀਵੀ ਨੇ, ਜਿਹੜੇ ਇੱਥੇ ਆਪਦੇ ਗਿਆਨ ਦੀ ਦਾਤ ਵਰਸਾ ਰਹੇ ਨੇ, ਉਸ ਤਰ੍ਹਾਂ ਵੀ ਲੋਕਾਂ ਨੂੰ ਵੀ ਕੀ ਹੈ, ਬੈਠ ਕੇ ਗੱਲਾਂ ਸੁਣ ਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਇੱਥੇ ਨਾ।
ਜੀ, ਬਿਲਕੁਲ ਬਿਲਕੁਲ। ਆਓ ਫਿਰ ਦੋਸਤੋ, ਮੇਲੇ ਦੀ ਆਪਾਂ ਰੌਣਕ ਦੇਖੀਏ, ਮਾਰਦੇ ਆ ਗੇੜੀ ਇੱਕ ਮੇਲੇ ਦੀ, ਆਜੋ ਚੱਲਦੇ ਆ ਫਿਰ। ਲਓ ਵੀ ਦੋਸਤੋ, ਮੇਲੇ ਦੀ ਰੌਣਕ ਬਣੇ ਸਾਡੇ ਗੈਰੀ ਢਿੱਲੋਂ ਦੇ ਬਹੁਤ ਹੀ ਅਜ਼ੀਜ਼ ਮਿੱਤਰ ਰੈਮੀ ਰਮਾਣਾ, ਪੰਜਾਬੀ ਸਿੰਗਰ, ਸਾਡਾ ਭਰਾ ਮਿਲਿਆ। ਆਪਾਂ ਗੱਲਬਾਤ ਕਰੀ ਗੈਰੀ ਢਿੱਲੋਂ ਨਾਲ, ਉਹਨਾਂ ਦੀ ਕਲਮ ਤੋਂ ਜਿਹੜਾ ਇੱਕ ਗੀਤ ਜੱਟਵਾਦ ਬਾਈ ਰੈਮੀ ਰਮਾਣਾ ਦੀ ਆਵਾਜ਼ ਦੇ ਵਿੱਚ ਆਪਾਂ ਸੁਣਿਆ ਸੀ, ਬਹੁਤ ਸੁਪਰ ਡੁਪਰ ਹਿੱਟ, ਬੜੀ ਘੈਂਟ ਗੱਲਬਾਤ ਸੀ। ਬਾਈ ਰੈਮੀ, ਸਵਾਗਤ ਹੈ ਮੇਲੇ ਦੇ ਵਿੱਚ, ਮੇਲੀ ਬਣੇ ਫਿਰਦੇ ਹੋ, ਕਿਵੇਂ ਮਹਿਸੂਸ ਕੀਤਾ ਅੱਜ ਬਠਿੰਡਾ ਦੀ ਧਰਤੀ ਤੇ ਇਹ ਮੇਲਾ ਜਿਹੜਾ ਜਾਗਦੇ ਜੁਗਨੂਆਂ ਦਾ ਲੱਗਿਆ?
ਵਾਹ ਜੀ ਵਾਹ, thank you ਜੀ। ਬਾਈ ਜੀ ਕਮਾਲ ਹੀ ਹੋਈ ਪਈ ਆ, ਨਜ਼ਾਰਾ ਆ ਗਿਆ। ਤੁਸੀਂ ਗੱਲਾਂ ਕਰੀ ਜਾਂਦੇ ਸੀ ਇੰਨੀਆਂ ਚੀਜ਼ਾਂ। ਰੰਗੀਲਾ ਸਾਹਿਬ, ਤੁਹਾਨੂੰ ਪਤਾ ਹੈ ਵੀ ਬੱਚੇ ਸਾਰਾ ਕੁਝ ਭੁੱਲੇ ਬੈਠੇ ਆ, ਹਰ ਬੰਦਾ, ਸਿਆਣੇ ਮਿਆਣੇ ਬੰਦੇ ਵੀ ਇੱਥੇ ਆ ਕੇ ਪ੍ਰੇਜ਼ ਕਰ ਰਹੇ ਆ, ਬਜ਼ੁਰਗ ਆ ਕੇ ਪ੍ਰੇਜ਼ ਕਰ ਰਹੇ ਆ, ਉਹਨੂੰ ਐਂ ਲੱਗ ਰਿਹਾ ਅਸੀਂ ਪੁਰਾਣੇ ਪੰਜਾਬ ਚ ਆ ਗਏ ਵਾਪਸ।
ਜੀ?
ਸੋ ਬੜਾ ਬੜਾ ਵਧੀਆ ਲੱਗ ਰਿਹਾ ਜੀ, ਮੇਲਾ ਦੇਖ ਰਹੇ ਆ।
ਮੇਲੇ 'ਚ ਖਾਧਾ ਪੀਤਾ ਕੁਛ?
ਮੈਂ ਕਿਹਾ ਦੇਖੋ ਪੂਰਾ ਖਾ ਪੀ ਕੇ, ਚਾਹ ਚੁ ਪੀ ਕੇ ਉਧਰੋਂ, ਤੇ ਅੱਜ ਮੈਂ ਕਹਿੰਦਾ ਜੀ ਖੀਰ ਪੂੜੇ, ਤੁਸੀਂ ਕਿਆ ਬਾਤ ਹੈ ਜੀ ਸਭ ਕੁਝ।
ਤੌੜੀ ਵਾਲਾ ਦੁੱਧ ਮਿਲਿਆ ਜੀ?
ਵੀ ਇਸ ਟਾਈਮ ਦੇ ਵਿੱਚ ਜਿੱਥੇ ਆਪਾਂ ਦੇਖ ਰਹੇ ਹਾਂ ਕਿ ਬਰਗਰ ਇਹ ਉਹ ਕਿੰਨਾ ਫਾਸਟ ਫੂਡ ਚੱਲ ਰਿਹਾ, ਵੀ ਉਸ ਦੌਰ ਦੇ ਵਿੱਚ ਇੱਕ ਇਸ ਚੀਜ਼ ਨੂੰ ਕਾਮਯਾਬ ਕਰਨਾ, ਮੈਂ ਕਹਿੰਦਾ ਜੀ ਮੁਬਾਰਕਬਾਦ ਹੈ ਜੀ।
ਜੀ। ਪਿੰਡਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਹੈਗੇ, ਉਹਨਾਂ ਵੱਲੋਂ ਜਿਹੜਾ ਇੱਥੇ ਕਾਫੀ ਆਪਦਾ ਜਿਹੜਾ ਹੱਥੀਂ ਤਿਆਰ ਕੀਤਾ ਖਾਣਾ ਲਿਆਂਦਾ ਗਿਆ ਹਨਾ, ਤੇ ਉਹਨਾਂ ਲਈ ਵੀ ਇੱਕ ਵਧੀਆ ਮੌਕਾ ਹੈ ਕਿ ਉਹ ਇੱਥੇ ਪਹੁੰਚੇ ਨੇ, ਇੰਨੇ ਲੋਕਾਂ ਦੇ ਰੂਬਰੂ ਹੋ ਰਹੇ ਨੇ, ਔਰ ਬੱਚਿਆਂ ਨੂੰ, ਖਾਸ ਕਰਕੇ ਬੱਚਿਆਂ ਨੂੰ ਜਿਹੜੇ ਦੇਸੀ ਖਾਣੇ ਇੱਥੇ ਖਵਾਏ ਜਾ ਸਕਦੇ ਨੇ
ਬਿਲਕੁਲ ਬਿਲਕੁਲ ਜੀ, ਜੀ ਬਿਲਕੁਲ ਬਿਲਕੁਲ। ਰੰਗੀਲਾ ਸਾਹਿਬ, ਇਹੀ ਮੈਂ ਜਿਹੜੀ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਉਣਾ ਚਾਹੀਦਾ ਹੈ।
ਜੀ।
ਆ ਪੰਜਾਬੀ ਤਾਂ ਜਿਹੜੀ ਪੰਜਾਬੀ ਸਾਡੀ ਹੈਗੀ ਆ, ਉਹ ਸਭ ਨੂੰ ਸਪੋਰਟ ਕਰਦੇ ਆ। ਅਸੀਂ ਹੋਰ ਬਹੁਤ ਕਲਚਰਾਂ ਨੂੰ ਸਪੋਰਟ ਕਰਦੇ ਹਾਂ, ਪਰ ਇਹ ਕਲਚਰ ਸਾਡਾ ਆਪਣਾ ਹੈ, ਸੋ ਮੈਨੂੰ ਲੱਗਦਾ ਸਾਨੂੰ ਇਹਨੂੰ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ। ਜਾਂਦੀ ਵਾਰ ਹੁਣ ਇੱਕ ਗੱਲ ਸਾਡੇ ਸਰੋਤੇ ਜ਼ਰੂਰ ਕਹਿਣਗੇ ਕਿ ਰੈਮੀ ਰਮਾਣਾ ਦੀ ਆਵਾਜ਼ ਦੇ ਵਿੱਚ ਜੱਟਵਾਦ Song ਹੈ ਜਿਹੜਾ, ਉਹਦੇ ਦੋ ਸ਼ਬਦ ਹੋ ਜਾਣ।
ਮੈਂ ਤਾਂ ਜੀ ਜੱਟਵਾਦ ਵੀ ਤੁਸੀਂ ਸੁਣਿਆ, ਸਾਡਾ ਭਰਾ ਗੈਰੀ ਵੀਰਾ, ਉਹ ਵੀ ਮੇਲੇ ਦੀ ਸ਼ਾਨ ਬਣਿਆ ਹੋਇਆ ਅੱਜ।
ਬਿਲਕੁਲ
ਸਾਰੇ ਅੱਜ ਤਾਂ ਕਹਿੰਦੇ ਵੀ ਅੱਜ ਸਵਾਦ ਆ ਗਿਆ ਵੀ ਸਾਰੇ ਸਾਰੇ ਭਰਾ ਮੇਲੇ। ਅਸੀਂ ਗੱਲਾਂ ਕਰੀਆਂ ਸੀ, ਮੇਲੇ ਦੇ ਵਿੱਚ ਮੇਲਾ ਐਵੇਂ ਨਹੀਂ ਬਣਿਆ, ਮੇਲਾ ਕਿਸੇ ਗੱਲ ਨੂੰ ਬਣਿਆ, ਸਾਰੇ ਮੇਲੀ ਪੁਰਾਣੇ ਸਾਰੇ ਇੱਥੇ ਮਿਲੇ ਜੀ, ਬੜਾ ਨਜ਼ਾਰਾ ਆ।
ਬਿਲਕੁਲ।
ਸੋ ਗਾਣਾ ਮੈਂ ਤਾਂ ਜੀ ਅੱਜ ਮੈਨੂੰ ਮੇਰਾ ਜਿਹੇ ਜਿਹਾ ਮੌਸਮ ਆ ਉਹੋ ਜਿਹਾ ਮੇਰਾ ਇੱਕ ਦਿਲ ਕਰਿਆ, ਕਹਿੰਦਾ ਉਹ ਰਲ ਸੰਗ ਕਾਫਲੇ ਦੇ, ਉਹ ਛੇਤੀ ਬੰਨ ਬਿਸਤਰਾ ਕਾਫਰ, ਕਈ ਪਹਿਲੀ ਡਾਕ ਚੜੇ, ਉਹ ਬਾਕੀ ਟਿਕਟਾਂ ਲੈਣ ਮੁਸਾਫਰ। ਹੈ ਸਿਗਨਲ ਹੋਇਆ ਵਾ, ਉਹ ਗੱਡੀ ਇੱਕ ਆਵੇ ਇੱਕ ਜਾਵੇ, ਉਹ ਜੱਗ ਜੰਕਸ਼ਨ ਰੇਲਾਂ ਦਾ, ਉਹ ਗੱਡੀ ਇੱਕ ਆਵੇ ਇੱਕ ਜਾਵੇ।
ਵਾਹ ਜੀ ਵਾਹ।
Thank you so much ਜੀ।
ਤੇ ਜੱਟਵਾਦ ਦਾ ਜ਼ਰੂਰ।
ਵਾਹ ਜੀ ਵਾਹ। ਹੋ ਪੁੱਛ ਪੁੱਛ ਤੇਰੀ ਕੋਈ ਕਰੂ ਗਰਕੇਸ਼ ਨੀ, ਜੱਟ ਪੱਲੇ ਹਰ ਵੇਲੇ ਕੰਜਰ ਕਲੇਸ਼ ਨੀ। ਹੋ ਜਦੋਂ ਡਾਂਗੀ ਉੱਤੇ ਡੇਰਾ ਕਰ ਬਹਿ ਗਿਆ ਨੀ, ਕਹੇਗੀ ਪੁੱਛਾ ਲਿਆ ਗਿਆ ਏ। ਹੋ ਪਾਦੂ ਜੱਟੀ ਟਿਊੜ ਦੇ ਖਲਾਰੇ ਜੱਟੀਏ, ਹੋ ਜੱਟ ਵਿੱਚ ਜਦੋਂ ਜੱਟਵਾਦ ਆ ਗਿਆ। Thank you so much ਜੀ, thank you.
ਖਿੱਚ ਖਿੱਚ ਸੈਲਫੀਆਂ ਪਾਉਣ ਨਹੀਂ ਉਹ ਦੇਣੀਆਂ।
ਮੇਲੇ ਦੇਖੋ ਸਾਰੇ ਸੈਲਫੀ ਯਾਰ, ਰੰਗੀਲਾ ਸਾਹਿਬ ਦੇਖੋ ਤੁਸੀਂ।
ਬਿਲਕੁਲ।
ਅੱਜ ਮੈਨੂੰ ਇਹ ਵੀ ਗੱਲ ਦੇਖੋ, ਆਪਾਂ ਕਿੱਥੇ ਫੰਕਸ਼ਨ ਜਾਂਦੇ ਆ, ਹਰ ਬੰਦਾ ਫੋਨ ਚੱਕਿਆ, ਹਰ ਬੰਦਾ ਸੈਲਫੀਆਂ ਲੈ ਰਿਹਾ, ਕੋਈ ਵੀਡੀਓ ਬਣਾ ਰਿਹਾ।
ਹਾਂ ਜੀ
ਤੁਸੀਂ ਸਾਰੇ ਪਾਸੇ ਨਿਗਾਹ ਮਾਰੋ ਜੀ, ਸਾਰਿਆਂ ਦੇ ਫੋਨ ਜੇਬਾਂ 'ਚ ਨੇ, ਹਰ ਬੰਦਾ ਇੱਥੇ ਮੇਲਾ ਇੰਜੋਏ ਕਰ ਰਿਹਾ ਜੀ।
ਜੀ ਬਿਲਕੁਲ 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 ਬਿਲਕੁਲ।
ਸੋ ਬਹੁਤ ਇੱਕ ਵਾਰੀ ਫਿਰ ਮੁਬਾਰਕਬਾਦ ਜੀ, ਤੇ ਨਵੇਂ ਸਾਲ ਦੀ ਐਡਵਾਂਸ ਦੇ ਵਿੱਚ ਤੇ ਇਸ ਮੇਲੇ ਦੀਆਂ ਸਭ ਨੂੰ ਬਹੁਤ ਜ਼ਿਆਦਾ ਮੁਬਾਰਕ।
ਸੋ ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਦੋਸਤੋ, ਆਓ ਲਾਉਣੇ ਮੇਲੇ ਦਾ ਇੱਕ ਗੇੜਾ ਤੇ ਦਿਖਾਉਣੇ ਤੁਹਾਨੂੰ ਚੰਗੇ ਚੰਗੇ ਪਕਵਾਨ ਜਿਹੜੇ ਬਣ ਰਹੇ ਨੇ ਦੇਸੀ ਪਿੰਡਾਂ ਦੇ।
ਵਾਹ ਜੀ ਵਾਹ।
ਸੋ ਦੋਸਤੋ, ਬਠਿੰਡਾ ਦੇ ਮੇਲਾ ਜਾਗਦੇ ਜੁਗਨੂਆਂ ਦਾ ਬੁੱਕ ਸਟਾਲ ਦੇ ਨੇੜੇ ਖੜੇ ਹਾਂ ਆਪਾਂ। ਕਿਤਾਬਾਂ ਜਿਹੜੀਆਂ ਬਹੁਤ ਵਧੀਆ ਵਧੀਆ ਕਿਤਾਬਾਂ ਇੱਥੋਂ ਮਿਲ ਰਹੀਆਂ ਨੇ ਤੇ ਖਰੀਦਦਾਰੀ ਵੀ ਪਾਠਕ ਹੈ ਜਿਹੜੇ ਬਹੁਤ ਵਧੀਆ ਢੰਗ ਨਾਲ ਖਰੀਦਦਾਰੀ ਕਰ ਰਹੇ ਨੇ। ਚੰਗਾ ਚੰਗਾ ਜਿਹੜਾ ਲਿਟਰੇਚਰ ਹੈ ਉਹ ਸੰਭਾਲ ਰਹੇ ਨੇ, ਖਰੀਦ ਰਹੇ ਨੇ। ਤੇ ਮੇਰੇ ਨਾਲ ਚੱਲਦੀ ਫਿਰਦੀ ਲਾਇਬ੍ਰੇਰੀ ਦੀ ਗੱਲ ਕਰਾਂ ਤਾਂ ਪਾਠਕ ਮੰਗਾ ਜੀ ਪਹੁੰਚੇ ਨੇ, ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੰਗਾ ਜੀ, ਸਵਾਗਤ ਹੈ ਸਾਡੇ ਇਸ ਚੈਨਲ ਤੇ।
ਸਤਿ ਸ੍ਰੀ ਅਕਾਲ ਸਾਹਿਬ।
ਅੱਜ ਕਿਤਾਬਾਂ ਦੀ ਦੁਨੀਆ ਦੇ ਵਿੱਚ ਖੜੇ ਹੋ, ਕਿਤਾਬਾਂ ਦੇ ਨਾਲ ਕਾਫੀ ਪਿਆਰ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਬੱਚਿਆਂ ਲਈ ਕਿਹੜੀਆਂ ਕਿਤਾਬਾਂ ਜ਼ਰੂਰੀ ਨੇ, ਕਿਉਂ ਜ਼ਰੂਰੀ ਨੇ ਔਰ ਕੀ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਧੰਨਵਾਦ ਜਿਹੜਾ ਕਿ ਜਾਗਦੇ ਜੁਗਨੂੰਆਂ ਦੀ ਇਸ ਕਮੇਟੀ ਨੇ ਆਰਗੇਨਾਈਜ਼ ਕੀਤਾ, ਐਡਾ ਵੱਡਾ ਪ੍ਰਬੰਧ ਕਈ ਸਾਲਾਂ ਤੋਂ ਕਰਦੀ ਆ ਰਹੀ ਹੈ। ਹਰ ਮੇਲੇ ਤੇ ਜਾਂਦਾ ਮੈਂ, ਹਰ ਸਾਲ ਆਉਣਾ, ਲੇਕਿਨ ਅੱਜ ਕੱਲ੍ਹ ਜਿਹੜਾ ਬੱਚਾ ਹੈ ਉਹ ਕਿਤਾਬ ਦੇ ਨਾਲ ਟੁੱਟ ਰਿਹਾ ਕਿ ਛੋਟੇ ਬੱਚੇ ਨੂੰ ਕਿਤਾਬ ਦੇ ਨਾਲ ਕਿਸ ਤਰ੍ਹਾਂ ਜੋੜਿਆ ਜਾ ਸਕਦਾ ਹੈ। ਕਿਤਾਬ ਛਪੀ ਸੀ ਹੁਣੇ ਹੁਣੇ 12th fail, ਉਹ ਕਿਤਾਬ ਜਿਸ ਵੀ ਇੱਕ ਫਿਲਮ ਵੀ ਤਿਆਰ ਹੋ ਚੁੱਕੀ ਇਸ ਕਿਤਾਬ ਤੇ, ਜਿਹਨੇ ਪੜ੍ਹੀ ਕਿ ਕਿਸ ਤਰ੍ਹਾਂ ਉਹ ਬੱਚਾ ਜਿਹੜਾ ਮੋਟੀਵੇਟ ਹੋਇਆ ਉਸ ਕਿਤਾਬ ਨੂੰ ਪੜ੍ਹ ਕੇ, ਵੀ ਜਿਹੜਾ ਬੱਚਾ ਕਹਿ ਸਕਦੇ ਸੀ UPSC ਦਾ ਐਗਜ਼ਾਮ ਪਾਸ ਕੀਤਾ, ਬਹੁਤ ਵੱਡੇ ਅਹੁਦੇ ਤੇ ਗਿਆ। ਇੱਕ ਕਿਤਾਬ ਹੈ ਅਨੁਰਾਗ ਵਿਜੇ ਅਗਰਵਾਲ ਦੀ, ਪੜ੍ਹੋ ਤੋ ਐਸੇ ਪੜ੍ਹੋ, ਹਰ ਬੱਚੇ ਨੂੰ ਪੜ੍ਹਨੀ ਚਾਹੀਦੀ ਹੈ ਉਹ ਕਿਤਾਬ। ਉਹਦੇ ਵਿੱਚ ਪੇਪਰ ਕਰਨ ਦਾ ਤਰੀਕਾ ਦੱਸਿਆ ਇੱਕ ਕਿਤਾਬ ਬਹੁਤ ਵਧੀਆ ਸੁਰਖੀਆਂ ਦੇ ਵਿੱਚ ਰਹੀ ਹੈ, ਘੰਟੋਂ ਕੀ ਪੜ੍ਹਾਈ ਮਿੰਟੋਂ ਮੇਂ। ਉਹਦੇ ਵਿੱਚ ਕਿਤਾਬਾਂ ਦੀ ਫਸਟ ਰੀਡਿੰਗ ਦੀ ਗੱਲ ਕੀਤੀ ਹੈ ਕਿ ਜੋ ਹਰ ਬੱਚੇ ਨੂੰ ਪੜ੍ਹਨੀ ਚਾਹੀਦੀ ਹੈ। ਜਿਹੜੇ ਟੀਚਰਸ ਨੇ, ਜਿਹੜੇ ਬੱਚੇ ਕਹਿ ਦਿੰਦੇ ਟੀਚਰ ਵੀ ਕਲਾਸ ਕੰਟਰੋਲ 'ਚ ਨਹੀਂ ਹੁੰਦੇ ਬੱਚੇ, ਉਹਨੂੰ ਦੀਵਾ ਸਪਨ ਗਿੱਜੂ ਬਾਈ ਬਗੇਕਾ ਦੀ ਕਿਤਾਬ ਪੜ੍ਹਨੀ ਚਾਹੀਦੀ ਹੈ ਵੀ ਬੱਚਿਆਂ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ ਹੈ। ਹਰ ਟੀਚਰਸ ਦੇ ਕੋਲੇ ਕਿਤਾਬ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਕਿਤਾਬਾਂ ਨੇ ਇਹਨਾਂ ਦੇ ਉੱਤੇ, ਜਿਵੇਂ ਪਹਿਲਾ ਅਧਿਆਪਕ ਹੈ ਜੋ ਉਹਨਾਂ ਅਨੁਵਾਦ ਕੀਤਾ ਭੀਸ਼ਮ ਸਾਹਨੀ ਨੇ, ਉਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇੱਕ ਬੱਚਾ ਪੇਂਟਰ ਬਣ ਜਾਂਦਾ ਹੈ ਬਹੁਤ ਸਾਰਾ। ਉਹ ਕਹਿੰਦਾ ਕਿ ਇੱਥੇ ਨਾ ਤਾਂ ਸਕੂਲ ਹੈ, ਉਸ ਕਿਤਾਬ ਵਿੱਚ ਚਰਚਾ ਕੀਤੀ ਉਸ ਦੇ ਵਿੱਚ, ਨਾ ਹੀ ਇੱਥੇ ਹੁਣ ਪੱਪੜ ਜਿਹੜੇ ਪੌਦੇ ਲਾਏ ਸੀ ਉਹ ਨੇ। ਉਹ ਕਹਿੰਦਾ ਵੀ ਮੈਂ ਕਿਹਦੀ ਤਸਵੀਰ ਬਣਾਵਾਂ, ਇਸ ਕਰਕੇ ਉਹ ਪਹਿਲਾ ਕਿਤਾਬ ਟਾਈਟਲ ਦਾ ਨਾਂ ਦਿੱਤਾ ਗਿਆ।
ਜੀ, ਹੁਣ ਤੱਕ ਜੇ ਗੱਲ ਕਰੀਏ ਮੰਗਲ ਜੀ, ਕਿੰਨੀਆਂ ਕੁ ਕਿਤਾਬਾਂ ਤੁਸੀਂ ਪੜ੍ਹੀਆਂ? ਜਾਂ ਜੀ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੜ੍ਹ ਚੁੱਕੇ ਹਾਂ। ਇੱਕ ਜਾਂਦੇ ਜਾਂਦੇ ਮੈਂ ਸੰਦੇਸ਼ ਦੇਣਾ ਚਾਹਨਾ ਕਿ ਸਾਡਾ ਇੱਕ ਬੈਬਲੀਓ ਲਵਰ ਪ੍ਰਾਈਜ਼ ਹੁੰਦਾ ਹੈ, ਜਿਹੜਾ ਪਾਠਕ ਹੈ, ਜਿਹੜਾ ਕਿਤਾਬਾਂ ਜ਼ਿਆਦਾ ਪੜ੍ਹਦਾ ਹੈ ਜਾਂ ਲਾਇਬ੍ਰੇਰੀ ਨਾਲ ਜੁੜਿਆ ਹੋਇਆ, ਜਿਹਦੇ ਘਰ ਦੇ ਵਿੱਚ, ਅੱਜ ਕੇਰਲ ਦੀ ਗੱਲ ਕਰਦੇ ਹਾਂ ਆਪਾਂ, ਕੇਰਲ ਦੇ ਘਰੇ ਮਾਂ ਦੀ ਅਲੱਗ ਲਾਇਬ੍ਰੇਰੀ ਮਿਲੂਗੀ, ਬੇਟੇ ਦੀ ਅਲੱਗ ਮਿਲੇਗੀ, ਫਾਦਰ ਦੀ ਅਲੱਗ ਮਿਲੇਗੀ, ਡਾਟਰ ਦੀ ਅਲੱਗ ਮਿਲੇਗੀ।
ਜੀ।
ਆਪਣਾ ਜਿਹੜਾ ਯੂਥ ਹੈ, ਪੰਜਾਬ ਦੇ ਵਿੱਚ ਮੇਲਿਆਂ ਦਾ ਹੜ੍ਹ ਆਇਆ ਹੋਇਆ ਹੈ। ਇਸ ਮਹੀਨੇ ਤੇ ਪਿਛਲੇ ਮਹੀਨੇ ਦਾ ਤੁਸੀਂ ਉਠਾ ਕੇ ਦੇਖ ਲਓ, ਕਿਹੜੇ ਸ਼ਹਿਰ ਦੇ ਵਿੱਚ ਕਿਤਾਬਾਂ ਦਾ ਉਤਸਵ ਨਹੀਂ, ਮੇਲਾ ਨਹੀਂ ਲੱਗਿਆ। ਲੇਕਿਨ ਸਾਡੀ ਜਿਹੜੀ ਪਾਰਲੀਮੈਂਟ ਦੀ ਲਾਇਬ੍ਰੇਰੀ ਹੈ ਦਿੱਲੀ ਦੇ ਵਿੱਚ, ਉਹਦੇ ਉੱਤੇ ਇੰਡੀਅਨ ਕਨਸਟੀਟਿਊਸ਼ਨ ਦੇ ਡਿਬੇਟ ਹੈ, ਉਹਦੇ ਤੇ ਛਪ ਨਹੀਂ ਰਿਹਾ ਦੁਬਾਰਾ, ਜਾਂ ਉੱਥੇ ਬੱਚੇ ਨੂੰ ਜਾਣ ਤਾਂ ਜਾਵੇ, ਜਾਂ ਉੱਥੇ ਹਰ ਬੱਚਾ ਜਾ ਕੇ ਆਪਦੀ ਵਿਜ਼ਿਟ ਕਰ ਸਕੇ ਜਾਂ ਕਿਤਾਬ ਖਰੀਦ ਸਕੇ। ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ। ਸੁਨੇਹਾ ਦਿੰਦਾ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਵੀ ਇਹ ਮੁੱਦਾ ਚੱਕਣਾ ਚਾਹੀਦਾ ਇੱਕ ਵੀ ਕਿਤਾਬ ਨੂੰ ਉੱਥੋਂ ਖਰੀਦ ਸਕੇ ਹਰ ਬੱਚਾ। ਪਾਰਲੀਮੈਂਟ ਦੀ ਲਾਇਬ੍ਰੇਰੀ ਦੇ ਵਿੱਚ, ਸਾਡੀ ਇੰਡੀਆ ਦੀ ਲਾਇਬ੍ਰੇਰੀ ਹੈ, ਸਾਡੀ ਖੁਦ ਦੀ ਲਾਇਬ੍ਰੇਰੀ ਹੈ, ਉੱਥੇ MP ਤਾਂ ਜਾ ਸਕਦੇ ਜਿੱਤੇ ਹੋਏ, ਆਮ ਪਾਠਕ ਨਹੀਂ ਜਾ ਸਕਦਾ। ਮੇਰਾ ਤੁਹਾਡੇ ਮੀਡੀਆ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਮੈਂ ਜੀ।
ਸੋ ਬਹੁਤ ਵਧੀਆ ਇੱਕ ਸੰਦੇਸ਼, ਬਹੁਤ ਵਧੀਆ ਇਹ ਗੱਲਬਾਤ। ਕਿਤਾਬਾਂ ਦੀ ਦੁਨੀਆ ਦੇ ਵਿੱਚ ਇੱਕ ਵੱਖਰਾ ਹੀ ਜਿਹੜਾ ਇਹਨਾਂ ਨੇ ਇੱਕ ਮੈਸੇਜ ਦਿੱਤਾ ਹੈ ਜੋ ਕਿ ਬਹੁਤ ਜ਼ਰੂਰੀ ਹੈ, ਕਿਉਂਕਿ ਕਿਤਾਬਾਂ ਜਿਨ੍ਹਾਂ ਦੇ ਕੋਲ ਨੇ ਉਹਨਾਂ ਕੋਲੇ ਸ਼ਬਦਾਂ ਦੇ ਭੰਡਾਰ ਨੇ, ਉਹ ਸ਼ਬਦਾਂ ਦੀ ਲਾਇਬ੍ਰੇਰੀ ਬਣ ਜਾਂਦੇ ਨੇ ਔਰ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਨ ਦੀ ਬਹੁਤ ਜ਼ਰੂਰਤ ਹੈ। ਸੋ ਉਪਰਾਲੇ ਹੁੰਦੇ ਰਹਿਣਗੇ, ਕੋਸ਼ਿਸ਼ਾਂ ਹੁੰਦੀਆਂ ਰਹਿਣਗੀਆਂ, ਕਾਮਯਾਬੀਆਂ ਹੁੰਦੀਆਂ ਰਹਿਣਗੀਆਂ।